ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਸੋ ਜਿਹੜੇ ਵੀ ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਦੇ ਨਾਲ ਜੂਝ ਰਹੇ ਹੈ, ਕਈ ਕਈ ਸਾਲਾਂ ਤੋਂ ਦਵਾਈਆਂ ਖਾ ਕੇ ਅੱਕ ਚੁੱਕੇ ਹੈ, ਠੀਕ ਨਹੀਂ ਹੋ ਰਹੇ, ਉਹ ਐਤਵਾਰ ਨੂੰ ਮੈਨੂੰ ਮਿਲ ਕੇ ਆਪਣੀ ਨਬਜ਼ ਦਿਖਾ ਕੇ ਦੇਸੀ ਜੜੀ ਬੂਟੀਆਂ ਤੋਂ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣਾ ਇਲਾਜ ਕਰਵਾ ਸਕਦੇ ਹੋ। ਅੱਜ ਸੰਗਤ ਦੇ ਧਿਆਨ ਦੇ ਵਿੱਚ ਇੱਕ ਜ਼ਰੂਰੀ ਬੇਨਤੀ ਮੈਂ ਲਿਆਉਣ ਵਾਸਤੇ ਇਹ ਵੀਡੀਓ ਅਪਲੋਡ ਕਰਨ ਲੱਗਿਆ। ਅੱਜ 11 ਤਰੀਕ, ਛੇਵਾਂ ਮਹੀਨਾ 2024 ਹੈ। ਸੋ ਕਾਫੀ ਫੋਨ ਮੈਨੂੰ ਆਉਂਦੇ ਹੈ ਕਿ ਬਾਬਾ ਜੀ, ਤੁਹਾਡੇ ਨਾਮ ਤੇ ਫੇਕ ਆਈਡੀਆਂ ਬਣਾ ਕੇ ਲੋਕਾਂ ਨੂੰ ਦਵਾਈਆਂ ਵੇਚੀਆਂ ਜਾ ਰਹੀਆਂ ਨੇ, ਲੋਕਾਂ ਨੂੰ ਪਾਰਸਲ ਕੀਤੇ ਜਾ ਰਹੇ ਹੈ। ਸੋ ਠੀਕ ਹੁੰਦੇ ਨਹੀਂ ਕਿਉਂਕਿ ਝੂਠ ਹੈ ਨਿਰਾ। ਸੋ ਮੈਂ ਬੇਨਤੀ ਕਰਾਂ ਸੰਗਤ ਨੂੰ ਕਿ ਅਸੀਂ ਡਾਕ ਰਾਹੀਂ ਕਿਸੇ ਨੂੰ ਦਵਾਈ ਨਹੀਂ ਭੇਜਦੇ। ਜਦ ਤੱਕ ਸਾਡੇ ਕੋਲੇ ਬੰਦਾ ਆਉਂਦਾ, ਨਬਜ਼ ਦਿਖਾਉਂਦਾ ਤੇ ਫਿਰ ਦਵਾਈ ਅਸੀਂ ਦਿੰਦੇ ਹਾਂ ਐਤਵਾਰ ਨੂੰ। ਸੋ ਮੈਂ ਬੇਨਤੀ ਕਰਾਂ, ਕਿਸੇ ਵੀ ਤੁਹਾਡੇ ਕੋਲ ਕੋਈ ਮੇਰੀ ਵੀਡੀਓ ਵੇਖਦੇ ਹੋ, ਥੱਲੇ ਨੰਬਰ ਕੋਈ ਵੀ ਲਿਖ ਸਕਦਾ ਆਪਣਾ। ਸੋ ਪਹਿਲੇ ਨੰਬਰ ਤੇ ਸਾਡਾ ਇੱਕੋ ਹੀ ਨੰਬਰ ਹੈ, 9876552176, 9876552176। ਸੋ ਇਹ ਮੇਰਾ ਪਰਸਨਲ ਨੰਬਰ ਹੈ। ਬਾਕੀ ਜ਼ਿਆਦਾ ਜੇ ਤੁਸੀਂ ਫੋਨ ਤੇ ਗੱਲ ਕਰਨੀ ਹੋਵੇ ਤਾਂ ਅਗਲੇ ਨੂੰ ਕਹੋ ਵੀਡੀਓ ਕਾਲ ਕਰ, ਅਸੀਂ ਪਰਮਜੀਤ ਨਾਲ ਗੱਲ ਕਰਨੀ ਹੈ, ਬਾਬਾ ਜੀ ਨਾਲ। ਸੋ ਫਰਾਡ ਨੇ ਜਿਹੜੇ ਇੱਥੋਂ ਹੀ ਭੱਜ ਜਾਂਦੇ ਹੁੰਦੇ ਆ, ਲੋਕਾਂ ਦੀ ਧੜਾ ਧੜ ਲੁੱਟ ਕਰ ਰਹੇ ਆ। ਮੇਰੀ ਫੋਟੋ, ਮੇਰੀ ਵੀਡੀਓ ਲਗਾ ਕੇ ਥੱਲੇ ਨੰਬਰ ਆਪਣਾ ਲਿਖ ਲੈਂਦੇ ਆ ਤੇ ਸੰਗਤ ਨੂੰ ਕਹਿੰਦੇ ਆ ਕਿ ਅਸੀਂ ਪਰਮਜੀਤ ਭੱਟੀ ਬੋਲਦੇ ਹਾਂ, ਤੁਸੀਂ ਦਵਾਈ ਮੰਗਾ ਲਓ ਸਾਡੇ ਤੋਂ। ਸੋ ਇਸ ਕਰਕੇ ਭਾਈ ਇਹੋ ਜਿਹੀ ਲੁੱਟ ਤੋਂ ਬਚੋ, ਇਹੋ ਜਿਹੇ ਫਰਾਡਾਂ ਤੋਂ ਬਚੋ। ਇਹਦੇ ਵਿੱਚ ਸਾਡਾ ਕੋਈ ਵੀ ਸੰਬੰਧ ਨਹੀਂ ਹੈ। ਸੋ ਕੋਈ ਉਹਨਾਂ ਤੋਂ ਦਵਾਈ ਮੰਗਾ ਕੇ ਕੋਈ ਬਿਮਾਰ ਹੁੰਦਾ, ਕਿਸੇ ਨੂੰ ਨੁਕਸਾਨ ਹੁੰਦਾ, ਉਹਦੀ ਜ਼ਿੰਮੇਵਾਰੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ। ਉਹ ਤੁਹਾਡੀ ਜ਼ਿੰਮੇਵਾਰੀ ਆਪਣੀ ਹੋਏਗੀ ਜੇ ਫੋਨ ਕਰਕੇ ਦਵਾਈ ਕਿਸੇ ਤੋਂ ਪਾਰਸਲ ਮੰਗਾਉਂਦੇ ਹੋ। ਸੋ ਅਸੀਂ ਐਤਵਾਰ ਨੂੰ ਮਿਲਦੇ ਹਾਂ। ਐਤਵਾਰ ਨੂੰ ਮੈਨੂੰ ਮਿਲ ਕੇ ਨਬਜ਼ ਦਿਖਾ ਕੇ ਦਵਾਈ ਲਿਜਾ ਸਕਦੇ ਹੋ, ਉਹਦੀ ਜ਼ਿੰਮੇਵਾਰੀ ਸਾਡੀ ਹੋਏਗੀ। ਪਰ ਕੋਈ ਫੋਨ ਤੇ ਗੱਲ ਕਰਕੇ ਡਾਕ ਰਾਹੀਂ ਜਾਂ ਪਾਰਸਲ ਰਾਹੀਂ ਦਵਾਈ ਮੰਗਾ ਰਿਹਾ, ਉਹਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਕਿਉਂਕਿ ਮੇਰੇ ਨਾਂ 'ਤੇ ਫੇਕ ਆਈਡੀਆਂ ਬਣਾ ਕੇ, ਗਲਤ ਆਈਡੀਆਂ ਬਣਾ ਕੇ, ਮੇਰੀ ਫੋਟੋ ਲਾ ਕੇ, ਨੰਬਰ ਆਪਣੇ ਲਾ ਕੇ ਲੋਕਾਂ ਨਾਲ ਲੁੱਟ ਕੀਤੀ ਜਾ ਰਹੀ ਹੈ। ਸੋ ਕੋਸ਼ਿਸ਼ ਕਰੋ ਤੁਸੀਂ ਮੈਨੂੰ ਮਿਲ ਕੇ ਆਪਣੇ ਰੋਗ ਦਾ ਇਲਾਜ ਕਰਵਾਓ। ਜੇ ਫੋਨ 'ਤੇ ਵੀ ਗੱਲ ਕਰਨੀ ਹੈ ਤਾਂ ਪਹਿਲਾਂ ਵੀਡੀਓ ਕਾਲ ਰਾਹੀਂ ਇਹ ਜ਼ਰੂਰ ਆਪਣੀ ਤਸੱਲੀ ਕਰ ਲਓ ਵੀ ਤੁਸੀਂ ਪਰਮਜੀਤ ਸਿੰਘ ਭੱਟੀ ਨਾਲ ਹੀ ਗੱਲ ਕਰ ਰਹੇ ਹੋ, ਕਿਉਂਕਿ ਕੋਈ ਵੀ ਮੇਰੀ ਵੀਡੀਓ ਫੋਟੋ 'ਤੇ ਆਪਣਾ ਨੰਬਰ ਲਾ ਕੇ, ਅੱਜ ਕੱਲ੍ਹ ਠੱਗੀ ਦਾ ਜ਼ਮਾਨਾ ਨੈੱਟ 'ਤੇ ਲੋਕਾਂ ਨਾਲ ਵੱਡੀਆਂ ਵੱਡੀਆਂ ਠੱਗੀਆਂ ਹੋ ਰਹੀਆਂ ਨੇ। ਸੋ ਇਹੋ ਜਿਹੀ ਠੱਗੀ ਤੋਂ ਭਾਈ ਬਚੋ। ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਤੁਸੀਂ ਬਹੁਤ ਪਿਆਰ ਦਿੱਤਾ ਹੈ ਇੱਕ ਨਿਮਾਣੇ ਜਿਹੇ ਨੂੰ, ਇੰਨਾ ਵੱਡਾ ਰੁਤਬਾ ਬਖਸ਼ਿਆ ਹੈ। ਅੱਜ ਤੱਕ ਲੱਖਾਂ ਮਰੀਜ਼ਾਂ ਨੂੰ ਅਸੀਂ ਠੀਕ ਕਰ ਚੁੱਕੇ ਹਾਂ। ਸੋ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਤੁਸੀਂ ਮੈਨੂੰ ਮਿਲ ਕੇ ਆਪਣੀ ਨਬਜ਼ ਦਿਖਾ ਕੇ ਸ਼ੁੱਧ ਦੇਸੀ ਜੜੀ ਬੂਟੀਆਂ ਤੋਂ ਬਣੀਆਂ ਹੋਈਆਂ ਦਵਾਈਆਂ ਨਾਲ ਆਪਣਾ ਗਰੰਟੀ ਨਾਲ ਇਲਾਜ ਕਰਵਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।